ਕਦੇ ਨਾ ਪੈਨਿਆ ਤੇਰਾ ਸੂਹਾ ਵੇ ਸੋਸਨੀ, ਕਦੇ ਨਾ ਪੈਨੇ ਤੇਰੇ ਪੰਜ ਪਚਰੇ, ਘਰ ਪੱਟਿਆ ਜਾਊਗਾ ਖਾਨਾ ਨਿੱਤ ਬੱਕਰੇ, ਘਰ ਪੱਟਿਆ ਜਾਊਗਾ ਖਾਨਾ ਨਿੱਤ ਬੱਕਰੇ, ਘਰ ਪੱਟਿਆ ਜਾਊਗਾ ਖਾਨਾ ਨਿੱਤ ਬੱਕਰੇ। ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਸਾਨੂੰ ਵੀ ਕਰਾ ਦੇ ਛੱਲਾ ਮੁੰਡਿਆ, ਨਹੀਂ ਤਾਂ ਜਾਈ ਮੱਸਿਆ ਤੇ ਕੱਲਾ ਮੁੰਡਿਆ, ਨਹੀਂ ਤਾਂ ਜਾਈ ਮੱਸਿਆ ਤੇ ਕੱਲਾ ਮੁੰਡਿਆ, ਨਹੀਂ ਤਾਂ ਜਾਈ ਮੱਸਿਆ ਤੇ ਕੱਲਾ ਮੁੰਡਿਆ।
ਰੰਗਿਆ ਸੀ ਨਾਭੀ ਨੀ ਗੁਲਾਬੀ ਰੰਗ ਹੋ ਗਿਆ, ਰੰਗਿਆ ਸੀ ਨਾਭੀ ਨੀ ਗੁਲਾਬੀ ਰੰਗ ਹੋ ਗਿਆ, ਭੇਜ ਦੇ ਚਿੱਠੀ ਵੇ ਗੁੱਸੇ
ਕਿਹੜੀ ਗੱਲੋਂ ਹੋ ਗਿਆ, ਭੇਜ ਦੇ ਚਿੱਠੀ ਵੇ ਗੁੱਸੇ ਕਿਹੜੀ ਗੱਲੋਂ ਹੋ ਗਿਆ, ਭੇਜ ਦੇ ਚਿੱਠੀ ਵੇ ਗੁੱਸੇ ਕਿਹੜੀ ਗੱਲੋਂ ਹੋ ਗਿਆ।
ਰੰਗਿਆ ਸੀ ਨਾਭੀ ਨੀ ਗੁਲਾਬੀ ਰੰਗ ਹੋ ਗਿਆ, ਭੇਜ ਦੂੰਗਾ ਚਿੱਠੀ ਜਦੋਂ ਰਾਜੀ
ਨਾਮਾ ਹੋ ਗਿਆ, ਭੇਜ ਦੂੰਗਾ ਚਿੱਠੀ ਜਦੋਂ ਰਾਜੀਨਾਮਾ ਹੋ ਗਿਆ, ਭੇਜ ਦੂੰਗਾ ਚਿੱਠੀ ਜਦੋਂ ਰਾਜੀਨਾਮਾ ਹੋ ਗਿਆ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ ਗਿਆ ਕੋਲ ਮੁੰਡੇ ਦਾ ਨਾਂ ਭੁੱਲ ਗਈ, ਦਿਲ ਵਿੱਚ ਪੈਂਦੇ ਹੌਲ ਮੁੰਡੇ ਦਾ ਨਾਂ ਭੁੱਲ ਗਈ, ਦਿਲ ਵਿੱਚ ਪੈਂਦੇ ਹੌਲ ਮੁੰਡੇ ਦਾ ਨਾਂ ਭੁੱਲ ਗਈ, ਦਿਲ ਵਿੱਚ ਪੈਂਦੇ ਹੌਲ ਮੁੰਡੇ ਦਾ ਨਾਂ ਭੁੱਲ ਗਈ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੜਵਾ ਵਿਆਹ ਦਿਨ ਖੇਡਣ ਦੇ।
ਖੇਡ ਲੈਣ ਦੇ ਅੜਬਾ ਵਿਆਹ ਦਿਨ ਖੇਡਣ ਦੇ, ਖੇਡ ਲੈਣ ਦੇ ਅੜਬਾ ਵਿਆਹ ਦਿਨ ਖੇਡਣ ਦੇ, ਖੇਡ ਲੈਣ ਦੇ ਅੜਬਾ ਵਿਆਹ ਦਿਨ ਖੇਡਣ ਦੇ। ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਕੈਂਠਾ ਰੋਗਣ ਕੀਤਾ ਵੇ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਮੈਂ ਤਾਂ ਤੈਨੂੰ ਖੜੀ ਉਡੀਕਾਂ, ਤੂੰ ਤੁਰ ਗਿਆ ਚੁੱਪ ਕੀਤਾ ਤੇਰਿਆਂ ਬੋਲਾਂ ਨੇ, ਧੋ ਕੇ ਕਾਲਜਾ ਪੀਤਾ ਤੇਰਿਆਂ ਬੋਲਾਂ ਨੇ, ਧੋ ਕੇ ਕਾਲਜਾ ਪੀਤਾ ਤੇਰਿਆਂ ਬੋਲਾਂ ਨੇ, ਧੋ ਕੇ ਕਾਲਜਾ ਪੀਤਾ ਤੇਰਿਆਂ ਬੋਲਾਂ ਨੇ।
ਚਿੱਟੀ ਚੁੰਨੀ ਨੂੰ ਗੋਟਾ ਲਾਇਆ, ਚਿੱਟੀ ਚੁੰਨੀ ਨੂੰ ਗੋਟਾ ਲਾਇਆ, ਸਹੁਰੇ ਜਾਣ ਦੀ ਤਿਆਰੀ ਵੇ, ਅੱਖੀਆਂ ਦੇ ਵਿੱਚ ਹੰਝੂ ਡਿੱਗਦੇ, ਅੱਖੀਆਂ ਦੇ ਵਿੱਚ ਹੰਝੂ ਡਿੱਗਦੇ ਡਿੱਗਦੇ ਵਾਰੋ ਵਾਰੀ ਵੇ, ਕਿਉਂ ਦੂਰ ਖੜਾ ਵੇਖ ਚੰਨਾ ਇੱਕ
ਬੱਲੇ। ਵਾਰੀ ਵੇ, ਕਿਉਂ ਦੂਰ ਖੜਾ ਵੇਖ ਚੰਨਾ ਇੱਕ ਵਾਰੀ ਵੇ, ਕਿਉਂ ਦੂਰ ਖੜਾ ਵੇਖ ਚੰਨਾ ਇੱਕ ਵਾਰੀ ਵੇ, ਕਿਉਂ ਦੂਰ ਖੜਾ। ਚਾਂਦੀ ਦਾ ਤੇਰਾ ਹਲ ਵਿਹਾਣੀਆਂ, ਚਾਂਦੀ ਦਾ ਤੇਰਾ ਹਲ ਵਿਹਾਣੀਆਂ, ਸੋਨੇ ਦੀ ਪੰਜਾਲੀ ਭਿੱਜ ਗਈ ਦੋਲ ਖੜੀ, ਤੂੰ ਛਤਰੀ ਨਾ ਤਾਣੀ ਭਿੱਜ ਗਈ ਕੋਲ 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 ਖੜੀ।
ਸੁਣੀ ਚਾਚੀਏ ਸੁਣੀ ਤਾਈਏ, ਸੁਣ ਵੱਡੀਏ ਭਰਜਾਈਏ, ਨੀ ਚਿੱਟੀ ਚੁੰਨੀ ਨੂੰ ਗੋਟਾ ਲਾਈਏ, ਚਿੱਟੀ ਚੁੰਨੀ ਨੂੰ ਗੋਟਾ ਲਾਈਏ, ਰੀਝਾਂ ਨਾਲ ਹੰਡਾਈਏ ਨੀ ਵਿੱਚ ਦੀ ਵੀਰਾਂ ਦੇ, ਸੱਪ ਬਣ ਕੇ ਲੰਘ ਜਾਈਏ ਨੀ ਵਿੱਚ ਦੀ ਵੀਰਾਂ ਦੇ, ਸੱਪ ਬਣ ਕੇ ਲੰਘ ਜਾਈਏ ਨੀ ਵੀਰਾਂ ਦੇ, ਸੱਪ ਬਣ ਕੇ ਲੰਘ ਜਾਈਏ ਵਿੱਚ ਦੀ ਵੀਰਾਂ ਦੇ।
ਉੱਚੇ ਬੁਰਜ ਖੜੋਤਿਆ ਪੱਗ ਬੰਨ੍ਹਦਾ ਚਿਣ ਚਿਣ ਕੇ, ਆਈ ਮੌਤ ਮਰ ਜਾਏਗਾ ਚੋਬਰਾ ਭੁੰਜੇ ਰੁਲਣਗੇ ਖੇਸ।
ਵੇ ਅਣਹੋਈਆਂ ਗੱਲਾਂ ਕਰਦਾ ਮੇਰੀ ਨਾ ਜਾਂਦੀ ਪੇਸ਼, ਵੇ ਅਣਹੋਈਆਂ ਗੱਲਾਂ ਕਰਦਾ ਮੇਰੀ ਨਾ ਜਾਂਦੀ ਪੇਸ਼, ਵੇ ਅਣਹੋਈਆਂ ਗੱਲਾਂ ਕਰਦਾ ਮੇਰੀ ਨਾ ਜਾਂਦੀ ਪੇਸ਼। ਵਗਦੀ ਰਾਵੀ ਦੇ ਵਿੱਚ ਪਾਣੀ ਕਿਨੇ ਡੋਲਿਆ, ਜਦੋਂ ਦੀ ਵਿਆਹੀ ਕਦੇ ਹੱਸ ਕੇ ਨੀ ਬੋਲਿਆ, ਜਦੋਂ ਦੀ ਵਿਆਹੀ ਕਦੇ ਹੱਸ ਕੇ ਨੀ ਬੋਲਿਆ, ਜਦੋਂ ਦੀ ਵਿਆਹੀ ਕਦੇ ਹੱਸ ਕੇ ਨਾ ਬੋਲਿਆ।
ਵਗਦੀ ਲਵੀ ਦੇ ਵਿੱਚ ਦੇਖਾਂ ਹੱਥ ਫੇਰ ਕੇ, ਵਗਦੀ ਰਵੀ ਦੇ ਵਿੱਚ ਦੇਖਾਂ ਹੱਥ ਫੇਰ ਕੇ, ਨਹੀਂ ਤਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ
ਘੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਘੇਰ ਕੇ, ਨਹੀਂ ਸਾਂ ਤੇਰੇ ਜੋਗੀ ਵੇ ਸੰਜੋਗਾਂ ਮਾਰੀ ਘੇਰ ਕੇ। ਤੇਰੀ ਮੇਰੀ ਜੋੜੀ ਨਹੀਂ ਓ ਫੱਬਦੀ ਸੁਰਜਣਾ, ਤੂੰ ਕਾਲਾ ਮੈਂ ਲਾਟੂ ਵਾਂਗੂ ਲੱਗਦੀ ਸੁਰਜਣਾ, ਤੂੰ ਕਾਲਾ ਮੈਂ ਲਾਟੂ ਵਾਂਗੂ ਜਗਦੀ ਸੁਰਜਣਾ, ਤੂੰ ਕਾਲਾ ਮੈਂ ਲਾਟੂ ਵਾਂਗੂ ਜਗਦੀ ਸੁਰਜਣਾ।
ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੇਰੇ ਬੁਲਾਇਆ ਬੋਲੇ ਭੱਜ ਕੇ ਨੀ, ਮੈਂ ਵੀ ਕੁੱਟਿਆ ਸੰਦੂਖਾਂ ਓਲੇ
ਸੱਦ ਕੇ ਨੀ, ਮੈਂ ਵੀ ਕੁੱਟਿਆ ਸੰਦੂਕਾਂ ਓਲੇ ਰੱਜ ਕੇ, ਮੈਂ ਵੀ ਕੁੱਟਿਆ ਸੰਦੂਕਾਂ ਓਲੇ ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਅਸੀਂ ਸਹੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਕਰਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਕਰਕੇ ਫੁੱਲ ਵੇ ਗੁਲਾਬ ਦਿਆ।
ਰੱਜ ਕੇ। ਵਗਦੀ ਰਵੀ ਦੇ ਵਿੱਚ ਦੋ ਜਾਣੇ ਨਾਂਦੇ, ਚੱਕ ਦੇ ਪੱਲਾ ਨੀ
ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਈਰਖੇ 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 ਵੇ ਅੱਖਾਂ ਜਾਲੜੀਆਂ ਕੁੰਡ ਚੀਰ ਕੇ ਵੇ, ਅੱਖਾਂ ਜਾਲੜੀਆਂ ਕੁੰਡ ਚੀਰ ਕੇ ਵੇ, ਅੱਖਾਂ ਜਾ ਲੜੀਆਂ ਕੁੰਡੇ ਚੀਰ ਕੇ ਵੇ।
ਲਾਉਂਦੇ।
ਚੁੱਕਿਆ ਘੜਾ ਕੁੜੀ ਪਾਣੀ ਲੈਣ ਗਈ ਸੀ, ਘੜਾ ਤਾਂ ਭਰ ਲਿਆਈ ਬੂਰ ਦਾ ਨੀ, ਜਿੰਦ ਗਈ ਮੁਕਲਾਵਾ ਦੂਰ ਦਾ ਨੀ, ਜਿੰਦ ਗਈ ਮੁਕਲਾਵਾ ਦੂਰ ਦਾ ਨੀ, ਜਿੰਦ ਗਈ ਮੁਕਲਾਵਾ ਦੂਰ ਦਾ ਨੀ। ਲੰਮਿਆਂ ਵੇ ਤੈਨੂੰ ਕਰ ਲਾਂ ਮੇਚਦਾ ਗੋਡਿਓਂ ਲੱਤ ਵਡਾ ਕੇ ਵੇ, ਤੇਰੇ ਨਾਲ ਦੇ ਕਰਨ ਕਮਾਈਆਂ, ਤੇਰੇ ਨਾਲ ਦੇ ਕਰਨ ਕਮਾਈਆਂ, ਤੂੰ ਨਾ ਕਰੇ ਚਿਤ ਲਾ ਕੇ ਪੜੀਆਂ ਦੋ ਬਤੀਆਂ, ਤੁਰਦਾ ਹਲਾਰਾ ਖਾ ਕੇ ਪਈਆਂ ਡੋਬਤੀਆਂ, ਤੁਰਦਾ ਹਲਾਰਾ ਖਾ ਕੇ ਪਈਆਂ ਦੋ ਬਤੀਆਂ, ਤੁਰਦਾ ਹਲਾਰਾ ਖਾ ਕੇ ਪਈਆਂ ਡੋਬਤੀਆਂ। ਉਮੀਦ ਹੈ ਜੀ ਪਿਆਰੀਆਂ ਜਿਹੀਆਂ ਲੋਕ ਬੋਲੀਆਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਕੁਝ ਨਵਾਂ ਤੁਹਾਨੂੰ ਦੇ ਸਕੀਏ, ਨਵੀਆਂ ਬੋਲੀਆਂ ਤੁਹਾਡੇ ਰੂਬਰੂ ਕੀਤੀਆਂ ਜਾਣ। ਬੋਲੀਆਂ ਚੰਗੀਆਂ ਲੱਗੀਆਂ ਜੀ ਦੱਸਿਆ ਜ਼ਰੂਰ ਕਰੋ, ਫਿਰ ਅੱਗੇ ਤੋਂ ਕੰਮ ਕਰਨ ਦਾ ਜਿਹੜਾ ਹੌਸਲਾ ਹੋਰ ਵੱਧਦਾ ਹੈ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।